ਜੈਦਰ ਸਾਹਿਬਾ ਦੇ ਪ੍ਰੈਸ ਕਾਨਫਰੰਸ ਸੱਦੀ ਹੈ ਜੀ ਮੇਨ ਮਕਸਦ ਹੈ ਕੀ ਹੈ ਜੀ ਸਭ ਤੋਂ ਪਹਿਲਾਂ ਤਾਂ ਮੈਂ ਜੰਮੂ ਕਸ਼ਮੀਰ ਦੇ ਵਿੱਚ ਜਿਹੜਾ ਬਹੁਤ ਵੱਡਾ ਹਮਲਾ ਹੋਇਆ ਜੀ ਉੱਥੇ ਜਿਹੜੇ ਲੋਕ ਵਿਚਾਰੇ ਮਾਰੇ ਗਏ ਛੀਦੋ ਗਏ ਉਹਨਾਂ ਨੂੰ ਸਾਰੇ ਮੈਂ ਬਾਗੇਪੁਰਾ ਨੇ ਹਲਕੇ ਦੇ ਸਾਡੇ ਲੀਡਰਸ਼ਿਪਰਾਂ ਵੱਲੋਂ ਆਪਣੇ ਵੱਲੋਂ ਸ਼੍ਰੋਮਣੀ ਕਾਲੀ ਦਲ ਵੱਲੋਂ ਸ਼ਰਧਾ ਤੇ ਫੁੱਲ ਪੀੜ ਕਰਦਾ ਤੇ ਦੁੱਖ ਵੀ ਮਹਿਸੂਸ ਕਰਦੇ ਆ ਕਿ ਬਹੁਤ ਵੱਡਾ ਜਿਹੜਾ ਹਮਲਾ ਵਿਰੋਧੀ ਦੇਸ਼ ਨੇ ਕੀਤਾ ਬਹੁਤ ਮਾੜਾ ਹੋਇਆ ਆਤਵਾਦੀ ਹਮਲਾ ਜਿਹੜਾ ਹੋਇਆ ਜੀ ਅੰਕਲ ਹੋਰ ਕਿਹੜਾ ਮਸਲਾ ਲੱਗੇ ਤੁਸੀਂ ਅੱਜ ਜਿਹੜਾ ਐ ਅੱਜ ਸਭ ਤੋਂ ਵੱਡਾ ਜਿਹੜਾ ਮਸਲਾ ਹੈ ਕਿ ਆਗਾ ਜਿਹੜੀ ਉਹ ਪਿੰਡ ਮਾੜੀ ਮੁਸਫਾ ਪਿੰਡ ਨਾਥੇ ਵਾਲਾ ਨੱਥੂ ਵਾਲਾ ਅਤੇ ਬਾਗਾਪਰਾਣਾ ਅਤੇ ਹੋਰ ਕਈਆਂ ਪਿੰਡਾਂ ਦੇ ਵਿੱਚ 75 80 ਏਕੜ ਜ਼ਮੀਨ ਜਿਹੜੀ ਕਣਕੌਸੜੀ ਹੈ ਮਾੜੀ ਮੁਸਫਾ ਦੇ ਵਿੱਚ ਇੱਥੋਂ ਤੱਕ ਹੋਇਆ ਕਿ ਦੋ ਕਿੱਲੇ ਇੱਕ ਪਰਿਵਾਰ ਦੀ ਕਣਕ ਸੀ ਜੀ ਦੋਵੇਂ ਸੜ ਗਈ ਜੀ ਇਸੇ ਤਰ੍ਹਾਂ ਬਾਗੇਪੁਰਾਣੇ ਦੇ ਵਿੱਚ ਹੋਇਆ ਤੇ ਜਿਹੜੀ ਨੱਥੂ ਵਾਲੇ ਦੇ ਵਿੱਚ ਨਾਥੇ ਆਏ ਦੇ ਵਿੱਚ ਅੱਗ ਲੱਗੀ ਉਹ ਪਰਿਵਾਰ ਬਾਗੇਪੁਰਾਣੇ ਦੇ ਸੀ ਜੀ ਪੜਾ ਕੋਈ ਵੀ ਪਰਿਵਾਰ ਹੋਵੇ ਬਹੁਤ ਵੱਡੀ ਦੁੱਖ ਦੀ ਗੱਲ ਹੈ ਸਰਕਾਰ ਤੋਂ ਇਹ ਮੰਗ ਕਰਦੇ ਆ ਕਿ ਲੱਖ ਰੁਪਈਆ ਮੁਆਵਜ਼ਾ ਜਿਹੜਾ ਜੀ ਸਰਕਾਰ ਨੂੰ ਦੇਣਾ ਚਾਹੀਦਾ ਕਿਉਂਕਿ ਅੱਜ ਕਿਸਾਨ ਤਬਾਹ ਹੋ ਗਿਆ ਕਈਆਂ ਦੀ ਠੇਕੇ ਤੇ ਲਈ ਹੋਈ ਜ਼ਮੀਨ ਸੀ ਉਹਨਾਂ ਨੇ ਠੇਕਾ ਠੇਕਾ ਵੀ ਭਰ ਚੁੱਕੇ ਆ ਜੀ ਤੇ ਫਸਲ ਵੀ ਜਿਹੜੀ ਤਬਾਹ ਹੋ ਗਈ ਉਹਨਾਂ ਦੇ ਕਰਨਾ ਤੂੜੀ ਨਾ ਦਾਣੇ ਖਾਣ ਨੂੰ ਨਹੀਂ ਰਹੇ ਜੀ ਬਹੁਤ ਵੱਡੀ ਦੁੱਖ ਦੀ ਗੱਲ ਹੈ ਤੇ ਮੈਂ ਪ੍ਰਸ਼ਾਸਨ ਨੂੰ ਵੀ ਡੀਸੀ ਸਾਹਿਬ ਨੂੰ ਵੀ ਐਸਟੀਐਮ ਸਾਹਿਬ ਨੂੰ ਸਬੰਧਤ ਸਾਰੇ ਅਫਸਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜਲਦੀ ਤੋਂ ਜਲਦੀ ਗਰਦੌਰੀਆਂ ਕੀਤੀਆਂ ਜਾਣ ਤੇ ਇਹਨਾਂ ਨੂੰ ਮੁਆਵਜ਼ਾ ਜਿਹੜਾ ਸਰਕਾਰ ਨੂੰ ਵੀ ਅਪੀਲ ਤੇ ਬੇਨਤੀ ਕਰਦੇ ਆ ਕਿ ਤੁਸੀਂ ਵੱਡੀਆਂ ਗੱਲਾਂ ਕਰਦੇ ਹੁੰਦੇ ਸੀ ਕਿ ਮੁਰਗੀ ਮਰੀ ਦਾ ਵੀ ਅਸੀਂ ਮੁਆਵਜ਼ਾ ਦੇਵਾਂਗੇ ਮਾਨ ਸਾਹਿਬ ਇਹ ਗੱਲਾਂ ਕਰਦੇ ਹੁੰਦੇ ਸੀ ਜਦੋਂ ਇਹ اپੋਜੀਸ਼ਨ ਦੇ ਵਿੱਚ ਸੀ ਮਾਨ ਸਾਹਿਬ ਮੁੱਖ ਮੰਤਰੀ ਸਾਹਿਬ ਤੇ ਮੈਂ ਇੱਕ ਵੀਡੀਓ ਦੇਖੀ ਸੀ ਕਿ ਨਿੰਮ ਦੀ ਟਾਣੀ ਤੋੜ ਕੇ ਅੱਗ ਬੁਝਾਉਂਦੇ ਦੇਖੇ ਗਏ ਜੀ ਅੱਜ ਮੁੱਖ ਮੰਤਰੀ ਸਾਹਿਬ ਨਜ਼ਰ ਨਹੀਂ ਆਉਂਦੇ ਕਿ ਅੱਜ ਉਹਨਾਂ ਦੀ ਸਰਕਾਰ ਆਜ 3.5 ਸਾਲ ਹੋ ਗਏ ਕਰੀਬ ਸਰਕਾਰ ਬਣੀ ਨੂੰ ਅੱਜ ਆਪੋਜੀਸ਼ਨ ਪਾਰਟੀਆਂ ਜਾਂ ਸ਼੍ਰੋਮਣੀ ਕਾਲੀ ਦਲ ਹਮੇਸ਼ਾ ਜੀ ਇਹ ਮੁੱਦੇ ਚੁੱਕਦਾ ਰਿਹਾ ਤੇ ਚੁੱਕਦਾ ਹੀ ਰਹੇਗਾ ਤੇ ਮੈਂ ਲੋਕਾਂ ਨੂੰ ਵੀ ਜਨਤਾ ਨੂੰ ਵੀ ਅਪੀਲ ਕਰਦਾ ਕਿ ਜਿੰਨੀ ਵੀ ਕੋਈ ਸਹਾਇਤਾ ਪਾਰਟੀ ਬਜਟ ਉੱਪਰ ਉੱਠ ਕੇ ਗੁਰਦੁਆਰਾ ਸੇਵਾਵਾਂ ਦੇ ਗ੍ਰੰਥੀ ਸੇਵਾਵਾਂ ਨੂੰ ਕਮੇਟੀਆਂ ਨੂੰ ਵੀ ਬੇਨਤੀ ਕਰਦਾ ਕਿ ਇਹ ਪਿੰਡਾਂ ਦੇ ਵਿੱਚ ਵਾਜਾਂ ਦੇ ਕੇ ਜਿੰਨੀ ਵੀ ਇਹਨਾਂ ਦੀ ਸਹਾਇਤਾ ਹੋ ਸਕੇ ਪੜਾਓ ਤੁੜੀ ਦੇ ਰੂਪ ਚ ਹੋਵੇ ਪੜਾ ਦਾਣਿਆਂ ਦੇ ਰੂਪ ਚ ਹੋਵੇ ਪੜਾ ਪੈਸਿਆਂ ਦੇ ਰੂਪ ਚ ਹੋਵੇ ਉਹ ਇਹਨਾਂ ਦੀ ਸਾਨੂੰ ਮਦਦ ਕਰਨੀ ਚਾਹੀਦੀ ਹੈ ਮੈਨੂੰ ਬਹੁਤੀ ਆਸ ਨਹੀਂ ਸਰਕਾਰ ਤੋਂ ਅਪੀਲ ਤੇ ਬੇਨਤੀ ਆਪਾਂ ਕਰਦੇ ਆਂ ਪਰ ਅੱਗੇ ਬੜੇ ਮਾਨ ਸਾਹਿਬ ਨੇ ਬਿਆਨ ਬੜੇ ਵੱਡੇ ਵੱਡੇ ਦਿੱਤੇ ਸੀ ਜਦੋਂ ਹੜ੍ਹ ਆਏ ਸੀ ਕਿ ਮੈਂ ਮੁਰਗੀ ਮਰੇ ਦੀ ਵੀ ਪੈਸੇ ਦੇਵਾਂਗਾ ਪਰ ਉੱਥੇ ਕਿਸੇ ਨੂੰ ਦਵਾਈ ਨਹੀਂ ਮਿਲੀ ਜੀ ਇਸ ਕਰਕੇ ਮੈਂ ਬਹੁਤੀ ਆਸ ਤਾਂ ਨਹੀਂ ਸਰਕਾਰ ਤੋਂ ਕਰਦਾ ਸਾਡੀ ਜਿਹੜੀ ਟੀਮ ਹੈ ਇਸ ਕਰਕੇ ਅੱਜ ਅਸੀਂ ਇਕੱਠੇ ਹੋਇਆ ਸ਼੍ਰੋਮਣੀ ਕਾਲੀ ਦਲ ਦੇ ਸਾਰੇ ਸੀਨੀਅਰ ਆਗੂ ਕੇ ਸਰਕਾਰ ਨੂੰ ਅਪੀਲ ਤੇ ਬੇਨਤੀ ਸਾਨੂੰ ਕਰਨੀ ਚਾਹੀਦੀ ਹੈ ਪ੍ਰਸ਼ਾਸਨ ਨੂੰ ਕਰਨੀ ਚਾਹੀਦੀ ਕਿ ਲੱਖ ਰੁਪਏ ਜਿਹੜਾ ਬੰਦ ਹੈ ਮੁਆਵਜ਼ਾ ਉਹ ਦਿੱਤਾ ਜਾਵੇ ਤੇ ਅਸੀਂ ਵੈਲਕਮ ਵੀ ਕਰਾਂਗੇ ਜੇ ਲੱਖ ਰੁਪਏ ਮੁਆਵਜ਼ਾ ਦੇਣਗੇ ਤਾਂ ਮਤਲਬ ਸਾ ਲੱਖ ਰੁਪਏ ਦੀ ਗੱਲ ਕੀਤੀ ਹੈ ਲੱਖ ਰੁਪਏ ਕਿੰਨੀ ਜਗ੍ਹਾ ਦਾ ਜਿਹੜਾ ਤੁਸੀਂ ਮੁਆਵਜ਼ਾ ਮੰਗਦੇ ਇੱਕ ਏਕੜ ਦਾ ਇੱਕ ਏਕੜ ਦਾ ਜੇ 80 ਕਿਲੇ 80 ਲੱਖ ਰੁਪਏ ਬੰਦਾ ਜੀ ਤੇ 75 ਕਿਲੇ 75 ਲੱਖ ਬੰਦਾ ਅਤੇ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਜਿਵੇਂ ਫੀਕੋਟ ਬਹੁਤ ਵੱਡਾ ਨੁਕਸਾਨ ਹੋਇਆ ਤੇ ਇੱਕ ਸਰਕਾਰ ਦਾ ਫੇਲਿਅਰ ਵੀ ਹੈ ਜੀ ਕਿ ਐਮਬੂ ਉਦੋਂ ਜਾਂਦੀਆਂ ਦੂਜੀਆਂ ਐਮਬੂਲੈਂਸ ਫਾਇਰ ਬ੍ਰਿਗੇਡ ਜੀ ਜਦੋਂ ਅੱਗ ਬੁਝ ਚੁੱਕੀ ਹੁੰਦੀ ਹੈ ਜੀ ਕਈ ਥਾਂ ਦੇਖਿਆ ਕਿ ਫਾਇਰ ਬ੍ਰਿਗੇਡ ਉਦੋਂ ਪਹੁੰਚਦੀ ਹੈ ਕਿ ਅੱਗ ਲੋਕ ਬੁਝਾ ਲੈਂਦੇ ਆ ਆਪਦੇ ਜਦੋਂ ਜਹਦ ਦੇ ਨਾਲ ਜ਼ਮੀਨ ਨੂੰ ਵਾਹ ਕੇ ਜਾਂ ਪਿੰਡਾਂ ਦੇ ਵਿੱਚ ਟੈਂਕੀਆਂ ਇੱਕ ਮੈਂ ਸਰਕਾਰ ਨੂੰ ਇਹ ਵੀ ਬੇਨਤੀ ਕਰਨੀ ਚਾਹੁੰਨਾ ਕਿ ਹਰ ਪਿੰਡ ਦੇ ਵਿੱਚ ਪਲਸ ਸੁਸਾਇਟੀ ਦੇ ਵਿੱਚ ਇੱਕ ਦੋ ਟੈਕ ਜਾਂ ਭੇਜੀਆਂ ਜਾਣ ਕਿ ਨਾਲ ਦੀ ਨਾਲ ਹੀ ਉਹ ਪਿੰਡ ਜਿਹੜਾ ਉਸੇ ਟਾਈਮ ਜਾ ਕੇ ਤੇ ਉਹ ਪਹਿਲਾਂ ਪਰ ਕੇ ਠੱਲੀਆਂ ਜਾਣ ਤੇ ਉਸ ਤੋਂ ਬਾਅਦ ਦੇ ਵਿੱਚ ਉਹ ਬਾਣਾ ਦੇ ਵਿੱਚ ਲੈ ਜਾਣ ਕਿਉਂਕਿ ਸਿਰਫ 20 ਦਿਨਾਂ ਦਾ ਸੀਜ਼ਨ ਜੀ ਜਿਹੜਾ ਕਣਕ ਦਾ ਸੀਜ਼ਨ ਹੁੰਦਾ ਕਣਕ ਵੱਢਣ ਤੋਂ ਲੈ ਕੇ ਤੂੜੀ ਬਣਾਉਣ ਤੱਕ ਸਿਰਫ 20 ਦਿਨਾਂ ਦਾ ਸੀਜ਼ਨ ਹੁੰਦਾ ਪਰ 20 ਦਿਨ ਵੀ ਜੇ ਫੋਨ ਅਸੀਂ ਕਰੀ ਜਾਂਨੇ ਫਾਇਰ ਬ੍ਰੇਡ ਨੂੰ ਤੇ ਫਾਇਰ ਬ੍ਰੇਡ ਵਾਲੇ ਫੋਨ ਹੀ ਨਹੀਂ ਚੱਕਦੇ ਜੀ ਸਿਰਫ ਮਹੈਲ 20 ਦਿਨਾਂ ਦੀ ਖਾਤਰ ਤੇ ਫਿਰ ਇਹਨਾਂ ਨੂੰ ਤਰਖਾਨ ਦੇਣ ਦਾ ਕੀ ਫਾਇਦਾ ਇੰਨੇ ਚਿੱਟੇ ਹਾਥੀ ਖੜੇ ਕਰਨ ਦਾ ਕੀ ਫਾਇਦਾ ਵੀ ਫਾਇਰ ਅਪਗ੍ਰੇਡ ਅਸੀਂ ਖੜੀ ਕਰ ਲਗੇ ਤੇ ਉੱਥੇ ਅਸੀਂ ਫੋਨ ਕਰਦੇ ਕੋਈ ਚੱਕਦਾ ਨਹੀਂ ਜੀ ਇਹ ਸਿਰਫ ਇੱਕ ਡਰਾਮੇ ਦੀ ਤਰ੍ਹਾਂ ਸਾਡਾ ਕੰਮ ਕਰ ਰਹੇ ਜੀ ਇਹਦੂ ਮੈਂ ਸਮਝਦਾ ਕਿ ਸਰਕਾਰ ਦਾ ਫੇਲਿਅਰ ਕੋਈ ਨਹੀਂ ਹੋ ਸਕਦਾ ਜਿੰਨਾ ਫੇਲਿਅਰ ਹੈ ਸਰਕਾਰ ਦਾ ਐਤਕੀ ਅੱਗ ਵੀ ਬਹੁਤ ਜ਼ਿਆਦਾ ਜਿਹੜੀ ਲੱਗੀ ਆ ਸ਼ੌਟ ਸ਼ਕ ਨੇ ਆਪਣੇ ਬਿਜਲੀ ਦੇ ਕਰੰਟ ਦੇ ਨਾਲ ਲੱਗੀ ਆ ਜਾਂ ਕੰਮੈਨ ਚੋ ਕੋਈ ਝਗੜਾ ਨਿਕਲਿਆ ਉਹਦੇ ਨਾਲ ਲੱਗੀ ਹੈ ਕਿਉਂਕਿ ਇਹ ਹਮੇਸ਼ਾ ਹੀ ਚਲੋ ਹੁੰਦਾ ਰਹਿੰਦਾ ਪਰ ਐਤਕੀ ਬਹੁਤ ਅਦਾਦ ਦੇ ਵਿੱਚ ਹੈ ਇਸ ਕਰਕੇ ਜਿੱਥੇ ਸਰਕਾਰ ਤੋਂ ਮੰਗ ਕਰਦੇ ਉਥੇ ਲੋਕਾਂ ਨੂੰ ਵੀ ਅਪੀਲ ਕਰਦੇ ਮੈਂ ਇਹਨਾਂ ਲੋਕਾਂ ਦੀ ਜਿਹੜੇ ਵਿਚਾਰੇ ਬੇਸਹਾਰਾ ਹੋ ਗਏ ਮੈਂ ਕਹਿ ਲੂੰਗਾ ਕਿ ਜਿਨ੍ਹਾਂ ਦੇ ਕੋਲ ਖਾਣ ਨੂੰ ਕਣਕ ਨਹੀਂ ਰਹੀ ਤੂੜੀ ਪਸ਼ੂਆਂ ਨੂੰ ਪਾਉਣ ਨੂੰ ਨਹੀਂ ਰਹੀ ਉਹਨਾਂ ਦੀ ਮਦਦ ਆ ਜਿਹੜੀ ਉਹ ਸਾਨੂੰ ਲੋਕਾਂ ਨੂੰ ਵੀ ਕਰਨੀ ਚਾਹੀਦੀ ਹੈ ਮਾਲਾ ਦਾ ਹਫਤੇ ਦੇ ਕਰੀਬ ਜਿਹੜੀਆਂ ਮੰਡੀਆਂ ਸ਼ੁਰੂ ਹੋ ਚੁੱਕੀਆਂ ਤੇ ਮੰਡੀਆਂ ਦੇ ਕੀ ਹਾਲਾਤ ਨੇ ਕੀ ਗਏ ਤੁਸੀਂ ਕਿਹੜਾ ਮੰਡੀਆਂ ਦੇ ਹਾਲਾਤ ਇਹ ਨੇ ਜਿਹੜੀ ਮਰਜ਼ੀ ਮੰਡੀ ਜਾ ਕੇ ਦੇਖ ਲੋ ਗਲਟਾ ਜਿਹੜਾ ਪੂਰਾ ਚੜਿਆ ਹੋਇਆ ਸਿਰਫ 2 ਦਿਨ ਹੋਇਆ ਬਾਰਦਾਨਾ ਆਇਆ ਨੂੰ ਬਾਰਦਾਨਾ ਜਿਹੜਾ ਜਿਵੇਂ ਕੱਲ ਮਲਾ ਮੰਡੀ ਸੀ ਸਾਡੇ ਕੋਈ ਬਾਰਦਾਨਾ ਨਹੀਂ ਸੀ ਸਿਰਫ ਸ਼ਾਮ ਨੂੰ ਇੱਕ ਟਰੱਕ ਆਇਆ ਹੋਰ ਮੰਡੀਆਂ ਦੇ ਵਿੱਚ ਵੀ ਬਹੁਤ ਵੱਡੀ ਤਦਾਦ ਦੇ ਵਿੱਚ ਫਸਲ ਪਹੁੰਚ ਚੁੱਕੀ ਆ ਤੇ ਬਾਰਦਾਨਾ ਹੈ ਨਹੀਂ ਕਿਉਂਕਿ ਲੈਫਟਿੰਗ ਵੀ ਜਿਹੜੀ 0% ਹੈ ਜੀ ਤੇ ਬਾੜਦਾਨ ਕਿਤੇ ਇੱਕਾ ਦੁਕਾ ਆਇਆ ਬਾੜਦਾਨ ਨੇ ਦੀ ਬਹੁਤ ਵੱਡੀ ਕਮੀ ਮਾਲਾ ਸਾਹਿਬ ਇੱਕ ਪਿਛੇ ਦਿਨੀ ਗੁਰਮੀਤ ਸਿੰਘ ਖੁੱਡੀਆਂ ਇੱਥੇ ਪਹੁੰਚੇ ਸੀਗੇ ਖੇਤੀਬਾੜੀ ਮੰਤਰੀ ਉੱਥੇ ਵਿਧਾਇਕ ਅਮਰਤਪਾਲ ਨੇ ਇਲਜ਼ਾਮ ਲਾਇਆ ਕਹਿੰਦੇ ਜਿਹੜੀਆਂ ਤੁਹਾਡੀਆਂ ਸੱਜੀਆਂ ਖੱਬੀਆਂ ਬਾਵਾ ਉਹਨਾਂ ਦੇ ਸਵਾਲ ਚੱਕੇ ਜਦੋਂ ਵੀ ਵਿਧਾਇਕ ਅਮਰਤਪਾਲ ਸਿੰਘ ਸੁਗਣਾ ਦਾ ਸਵਾਲ ਚੱਕਦੇ ਸੱਜੀਆਂ ਖੱਬੀਆਂ ਬਾਵਾ ਦੇ ਚੱਕਦੇ ਆ ਤਾਂ ਉਹਨਾਂ ਦੇ ਬਾਰੇ ਕੀ ਕਹਿਣਾ ਚਾਹੋਗੇ ਉਹਦੇ ਵਿੱਚ ਮੈਂ ਇੱਕ ਬੇਨਤੀ ਕਰਨੀ ਚਾਹੂੰਗਾ ਕਿ ਮੈਨੂੰ 42000 ਵੋਟਾਂ ਜਿਹੜੀ 2017 ਦੇ ਵਿੱਚ ਪਈ ਸੀ ਮੈਂ ਐਮਐਲਏ ਸਾਹਿਬ ਨੂੰ ਇਹ ਦੱਸਣਾ ਚਾਹਣਾ ਕਿ ਸੱਜੀਆਂ ਖੱਬੀਆਂ ਬਾਵਾ ਥੋੜੇ ਬੰਦੇ ਨਹੀਂ ਜੀ 42000 ਵੋਟਰ ਆ ਜਿਹੜੇ ਮੇਰੇ ਕਾਸ਼ ਰੋਮਣੀ ਕਾਲੀ ਦਲ ਦੇ 42000 ਹੀ ਸੱਜੀਆਂ ਖੱਬੀਆਂ ਬਾਵਾ ਜੀ ਤੇ 35000 ਦੇ ਕਰੀਬ ਵੋਟ ਮੈਨੂੰ ਹੁਣ ਪਈ ਆ 2022 ਚ ਉਹ 35000 ਲੋਕ ਜਿਹੜੇ ਮੇਰੇ ਸੱਜੀਆਂ ਖੱਬੀਆਂ ਬਾਵਾ ਸ਼ਰੂਮਣੀ ਕਾਲੀ ਦਲ ਦੀਆਂ ਸੱਜੀਆਂ ਖੱਬੀਆਂ ਬਾਵਾ ਜੀ ਕਿਉਂਕਿ ਮੈਂ ਸਮਝਦਾ ਕਿ ਮੈਂ ਜ਼ਿਲ੍ਹੇ ਦਾ ਨੁਮਾਇੰਦਾ ਵੀ ਰਿਹਾ ਜ਼ਿਲ੍ਹਾ ਪ੍ਰਧਾਨ ਰਿਹਾ 16 ਸਾਲ ਅੱਜ ਵੀ ਮੈਨੂੰ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਆ ਪੰਜਾਬ ਦੇ ਤੌਰ ਤੇ ਜ਼ਿਲ੍ਹੇ ਦੀ ਤੇ ਮੈਂ ਸਮਝਦਾ ਕਿ ਪੂਰਾ ਜ਼ਿਲ੍ਹਾ ਜਿਹੜਾ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਨੇ ਵੋਟਰ ਨੇ ਉਹ ਸਾਰੇ ਹੀ ਮੇਰੀਆਂ ਸੱਜੀਆਂ ਖੱਬੀਆਂ ਬਾਹਾਂ ਪੂਰੇ ਜ਼ਿਲ੍ਹੇ ਦੇ ਐਮਐਲਏ ਸਾਹਿਬ ਨੂੰ ਭੁਲੇਖਾ ਹੋ ਸਕਦਾ ਕਿ ਜਿਹੜੀਆਂ ਸੱਜੀਆਂ ਖੱਬੀਆਂ ਬਾਹਾਂ ਉਹ ਪਰਖਦੇ ਨੇ ਇਹ ਮੈਂ ਸਮਝਦਾ ਕਿ ਉਹਨਾਂ ਦਾ ਬਹੁਤਾ ਕੋਈ ਕਿਉਂਕਿ ਕੰਮ ਵੱਲ ਉਹਨਾਂ ਦਾ ਧਿਆਨ ਨਹੀਂ ਮੈਂ ਇਹ ਸਮਝਦਾ ਕਿ ਜਿਹੜਾ ਇਸ ਕੰਮ ਤੇ ਉਹ ਜ਼ੋਰ ਲਾਉਂਦੇ ਨੇ ਉਹ ਕੰਮਾਂ ਤੇ ਜ਼ੋਰ ਲਾ ਲੈਣ ਕਿ ਡਿਵੈਲਪਮੈਂਟ ਕਿਵੇਂ ਹੁੰਦੀ ਆ ਜਾਂ ਗਰੀਬਾਂ ਨੂੰ ਮੁਆਵਜ਼ਾ ਮੈਂ ਕਿਵੇਂ ਦਵਾ ਸਕਦਾ ਮੈਂ ਸਮਝਦਾ ਕਿ ਬਹੁਤ ਵੱਡੀ ਚੰਗੀ ਗੱਲ ਹੋ ਸਕਦੀ ਕਿਸੇ ਨੂੰ ਕੋਈ ਫਾਇਦਾ ਹੋ ਸਕਦਾ ਜੇ ਮੇਰੀਆਂ ਸੱਜੀਆਂ ਖੱਬੀਆਂ ਬਾਹਾਂ ਪਰਖਣ ਦੇ ਨਾਲ ਲੋਕਾਂ ਨੂੰ ਕੋਈ ਫਾਇਦਾ ਹੁੰਦਾ ਮੈਂ ਕਹਿੰਦਾ ਜ਼ਰੂਰ ਪਰਖੇ ਜੀ ਪਰ ਉਹਨੂੰ ਮੈਂ ਦੱਸਣਾ ਚਾਹਣਾ ਕਿ ਜਿੰਨੇ ਵੋਟਰ ਨੇ ਸ਼੍ਰੋਮਣੀ ਅਕਾਲੀ ਦਲ ਦੇ ਉਹਨੇ ਹੀ ਮੇਰੀਆਂ ਸੱਜੀਆਂ ਖੱਬੀਆਂ ਬਾਹਾਂ ਮੈਂ ਦਲ ਬਦਲੂਗਾ ਝੋ ਨਹੀਂਗਾ ਇਹ ਪਹਿਲਾਂ ਕਾਂਗਰਸ ਪਾਰਟੀ ਨਾਲ ਸੀ ਐਮ ਐਲ ਏ ਦਾ ਪਰਿਵਾਰ ਉਦੋਂ ਬਾਅਦ ਦੇ ਵਿੱਚ ਇਹਨਾਂ ਨੇ ਸਰਦਾਰ ਸੁਖਬੀਰ ਸਿੰਘ ਦੀ ਬਾਲ ਸਾਹਿਬ ਦਾ ਪਾਰਲੀਮੈਂਟ ਦਾ ਇਲੈਕਸ਼ਨ ਸੀ ਉਹਨਾਂ ਨੂੰ ਵੋਟਾਂ ਪੈਂ ਜਾਂ ਸ਼੍ਰੋਮਣੀ ਕਾਲੀ ਦਲ ਦੇ ਸ਼ਾਮਲ ਹੋ ਗਏ ਉਸ ਤੋਂ ਬਾਅਦ ਆਵਾਜ਼ ਦੀ ਪਾਰਟੀ ਆਈ ਤਾਂ ਉਧਰ ਜਾਵੜੇ ਪਿਛਲਾ ਜਿਹੜਾ ਕੰਗਸਾਬ ਸੀ ਜਿਨੇ ਇਥੋਂ ਇਲੈਕਸ਼ਨ ਲੜਿਆ ਸੀ ਜਿਨੇ ਮੁੜ ਕੇ ਮੂੰਹ ਨਹੀਂ ਦਿਖਾਇਆ ਉਹਦਾ ਇਹ ਪੀਏ ਦੇ ਤੌਰ ਤੇ ਕੰਮ ਕਰਦਾ ਸੀ ਚਲੋ ਪ੍ਰਮਾਤਮਾ ਮੈਂ ਸਮਝਦਾ ਕਿ ਉਹਨਾਂ ਦੇ ਮੱਥੇ ਦੀ ਲਕੀਰ ਸੀ ਉਹਨਾਂ ਨੂੰ ਐਮ ਐਲ ਏ ਬਣਾਉਣਾ ਸੀ ਪ੍ਰਮਾਤਮਾ ਨੇ ਤੇ ਜਨਤਾ ਨੇ ਬਣਾ ਦਿੱਤਾ ਪਰ ਉਨਾ ਵਾਂਗੂ ਨਹੀਂ ਅੱਜ ਅਸੀਂ ਐਮਐਲਏ ਦੀ ਖਾਤਰ ਭੱਜ ਕੇ ਹੋਰ ਪਾਰਟੀ ਜਾਈਏ ਜਾਂ ਉੱਥੇ ਹੋਰ ਜਾਈਏ ਸ਼੍ਰੋਮਣੀ ਅਕਾਲੀ ਦਲ ਦੇ ਛਪਾਈ ਆਂ ਸ਼੍ਰੋਮਣੀ ਅਕਾਲੀ ਦਲ ਦੇ ਛਪਾਈ ਰਵਾਂਗੇ ਜਿਹੜੀ ਵੀ ਸਾਡੀ ਆ ਕਰੀਮ ਆ ਪੂਰੇ ਹਲਕੇ ਦੀ ਜਾਂ ਮੇਰੇ ਨਾਲ ਬੈਠੀ ਮੈਂ ਸਮਝਦਾ ਕਿ ਸੱਜੀਆਂ ਖਮੀਆਂ ਬਹੁਤਾਂ ਉਹਨੂੰ ਮੈਂ ਦੱਸਣਾ ਚਾਹੁੰਨਾ 42000 ਵੋਟਰਾਂ ਤੇ 35000 ਵੋਟਰਾਂ ਜਿਨ੍ਹਾਂ ਨੇ ਮੈਨੂੰ ਐਤਕੀ ਵੋਟਾਂ ਪਾਈਆਂ ਉਹਨੂੰ ਮੈਂ ਕਹਿਣਾ ਕਿ ਹਰ ਵੋਟਰ ਤੇ ਨਿਗਰਾਨੀ ਰੱਖ ਲੈ ਹਰ ਵੋਟਰ ਦੀ ਗੱਲ ਆ ਜਿਹੜੀ ਉਹ ਮਿਲ ਤੇ ਢਾਲਦਿਆ ਕਰੇ ਜੇ ਲੋਕਾਂ ਦੇ ਕੰਮ ਆ ਸਕਦਾ ਲੋਕਾਂ ਨੂੰ ਕੋਈ ਫਾਇਦਾ ਹੋ ਸਕਦਾ ਇਸ ਤਰ੍ਹਾਂ ਇਹਨਾਂ ਦਾ ਫੇਲਿਅਰ ਜਿਹੜਾ ਉਹ ਦੂਜਿਆਂ ਤੇ ਕੱਢਦੇ ਨੇ ਇਹ ਇਲੈਕਸ਼ਨ ਤੋਂ ਪਹਿਲਾਂ ਇਹ ਕਹਿਣਾ ਹੁੰਦਾ ਸੀ ਕਿ ਕਾਂਗਰਸ ਪਾਰਟੀ ਨੇ ਬੜੇ ਵੱਡੇ ਕਪੜੇ ਕੀਤੇ ਕਾਂਗਰਸ ਪਾਰਟੀ ਦੇ ਲੀਡਰਾਂ ਨੇ ਬੜਾ ਕੁਝ ਕੀਤਾ ਸਾਡੀ ਸਰਕਾਰ ਬਣਾ ਦਿਓ ਅਸੀਂ ਉਹਨਾਂ ਬਾਹਰ ਕੱਢ ਕੇ ਲਿਆਵਾਂਗੇ ਤੇ 2575 ਦਾ ਮੈਂ ਸਮਝਦਾ ਕਿ ਇਹਨਾਂ ਦਾ ਆਪ ਸੋਚ ਦੀ ਅੰਕੜਾ ਅੱਜ ਤੱਕ ਕਾਂਗਰਸ ਪਾਰਟੀ ਦੀ ਗੱਲ ਕੀਤੀ ਇਹਨਾਂ ਨੇ ਇਸ ਐਸਐਮਐਲਏ ਨੇ ਮੈਂ ਮੈਂ ਜਹਦਰ ਸਾਹਿਬ ਇਹੀ ਗੱਲ ਕਰਨੀ ਸੀ ਵੀ ਜਿਹੜਾ ਜਦੋਂ ਆਮ ਆਦਮੀ ਪਾਰਟੀ ਬਾਗੇਪੁਰ ਨੇ ਹਲਕੇ ਦੀ ਆਪਾਂ ਜੇ ਗੱਲ ਕਰੀਏ ਤਾਂ ਉਸਤੇ ਜਦੋਂ ਸਵਾਲ ਚੱਕਦੇ ਆ ਉਹ ਵਿਰੋਧੀ ਧਿਰ ਇੱਥੇ ਕਾਂਗਰਸ ਆਪਾਂ ਕਹਿ ਸਕਦੇ ਆ ਪਰ ਉਹ ਜਿਹੜਾ ਜਿਹੜਾ ਆਪਾਂ ਸਵਾਲ ਚੱਕਦੇ ਆ ਕਾਲੀ ਦਲ ਦੀ ਕਿਉਂ ਚੱਕਦੇ ਆ ਸ਼੍ਰੋਮਣੀ ਅਕਾਲੀ ਦਲ ਲੋਕਾਂ ਦੇ ਹੱਕਾਂ ਹਿੱਤਾਂ ਦੀ ਖਾਤਰ ਹੱਕ ਡਾ ਕੇ ਲੜਦਾ ਇੱਥੇ ਤੁਸੀਂ ਦੇਖਿਆ ਹੋਊਗਾ ਸਾਡੀ ਸਾਰੀ ਟੀਮ ਨੇ ਕਿੰਨੇ ਧਰਨੇ ਦਿੱਤੇ ਸਾਡੇ ਦੇ ਰੱਜ ਕੇ ਪਰਚੇ ਕੀਤੇ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਹੋਰ ਸਾਰੇ ਡਰਦੇ ਆ ਮੈਨੂੰ ਕਹਿੰਦੇ ਕੋਈ ਗਰੇਜ ਨਹੀਂ ਸ਼੍ਰੋਮਣੀ ਅਕਾਲੀ ਦਲ ਸਾਢੇ 8 ਸਾਲ ਹੋ ਗਏ ਸੱਤਾ ਤੋਂ ਬਾਹਰ ਆ ਸਾਢੇ 8 ਸਾਲ ਹੋ ਗਏ ਲੜਾਈ ਲੜਦੇ ਆ ਲੋਕਾਂ ਦੀ ਲੜਦੇ ਆ ਲੜਦੇ ਰਹਾਂਗੇ ਸਾਡੇ ਲੀਡਰਸ਼ਿਪਾਨਾਂ ਤੇ ਵੀ ਪਰਚੇ ਹੋਏ ਸਵੇਰੇ ਆਪ ਦੇ ਖੁੱਦ ਤੇ ਪਰਚੇ ਹੋਏ ਪਰਿਵਾਰ ਤੇ ਪਰਚੇ ਹੋਏ ਪਰ ਸਾਨੂੰ ਪ੍ਰਵਾਹ ਕੋਈ ਨਹੀਂ ਅਸੀਂ ਬਿਲਕੁਲ ਡਰਨ ਵਾਲੇ ਨਹੀਂ ਸਿਰਫ ਜੇ ਡਰਦੇ ਆ ਤਾਂ ਪਰਮਾਤਮਾ ਤੋਂ ਡਰਦੇ ਆ ਸੱਚੇ ਬਾਦਸ਼ਾਹ ਤੋਂ ਡਰਦੇ ਆ ਇਹਨਾਂ ਤੋਂ ਬਿਲਕੁਲ ਨਹੀਂ ਡਰਦੇ ਜੋ ਇਹ ਮਰਜ਼ੀ ਕਰ ਲੈ ਜੇ ਇਹਨਾਂ ਦੀ ਮਰਜ਼ੀ ਹੋ ਹੋਰ ਵੀ ਪਰਚੇ ਦੇ ਲੈਣ ਜੋ ਇਹਨਾਂ ਦਾ ਜੀ ਕਰਦਾ ਬਿਲਕੁਲ ਲੋਕਾਂ ਦੀ ਆਵਾਜ਼ ਚੁੱਕਦੇ ਰਾਵਾਂਗੇ ਲੋਕਾਂ ਦੀ ਆਵਾਜ਼ ਆ ਜਿਹੜੀ ਕਦੇ ਵੀ ਉਹ ਦਬੜ ਨਹੀਂ ਦੇਵਾਂਗੇ ਡਟ ਕੇ ਜੇ ਸਭ ਤੋਂ ਵੱਧ ਧਰਨੇ ਲਾਏ ਤਾਂ ਸ਼ਰੋਮਣੀ ਅਕਾਲੀ ਦਲ ਨੇ ਲਾਏ ਤਾਂ ਸਾਡੇ ਖਿਲਾਫ ਬੋਲਦੇ ਨੇ ਮੈਂ ਤੁਹਾਨੂੰ ਵਿੱਚੇ ਗੱਲ ਲੈ ਕੇ ਸੀ ਦੱਸਣਾ ਚਾਹਣਾ ਕਿ ਇਹ ਕਹਿੰਦੇ ਸੀ ਅਸੀਂ ਕੱਪੜੇ ਬਾਹਰ ਲੈ ਕੇ ਆਵਾਂਗੇ ਕਾਂਗਰਸ ਪਾਰਟੀ ਦੇ ਕਿੰਨੇ ਕੱਪੜੇ ਐਮਐਲਏ ਸਾਉ ਨੂੰ ਮੈਂ ਪੁੱਛਣਾ ਚਾਹਣਾ ਬਾਹਰ ਆਏ ਕਿੰਨੇ ਵਾਰ ਤੂੰ ਕਾਂਗਰਸ ਦੇ ਖਿਲਾਫ ਬੋਲਿਆ ਕਿੰਨੇ ਵਾਰ ਹੋਰ ਪਾਰਟੀਆਂ ਦੇ ਖਿਲਾਫ ਬੋਲਿਆ ਇੱਕੋ ਇੱਕ ਸ਼ਰਮਣੀ ਅਕਾਲੀ ਦਲ ਇੱਕ ਬਾਦ ਪਾਰਟੀ ਆ ਜਿਹੜੀ ਹਮੇਸ਼ਾ ਲੋਕਾਂ ਦੇ ਹੱਕਾਂ ਇਤਾਂ ਦੀ ਖਾਤਰ ਖੜਦੀ ਆ ਤੇ ਤੂੰ ਉਹਨਾਂ ਦੇ ਸਵਾਲ ਚੁੱਕਦਾ ਬੜੀਆਂ ਗੱਲਾਂ ਘਮਾਫਰਾ ਕੇ ਕਰਦਾ ਇਹ ਸਾਰਿਆਂ ਨੂੰ ਪਤਾ ਸਾਰੇ ਜਾਣਦੇ ਨੇ ਕਿਹੜੇ ਕੀ ਆ ਤੇ ਕਿਹੜੇ ਕੀ ਆ ਦੂਸਰੇ ਨੰਬਰ ਤੇ ਮੈਂ ਇਹ ਦੱਸਣਾ ਚਾਹੁੰਨਾ ਕਿ ਤਹਿਸੀਲ ਦੇ ਵਿੱਚ ਅੱਜ ਉਹ ਲੋਕ ਜਿਹੜੇ ਪੈਸੇ ਲੈ ਕੇ ਜਾਂਦੇ ਆ ਸਾਨੂੰ ਇੱਕ ਇੱਕ ਦਾ ਪਤਾ ਇਮਾ ਤੁਹਾਡੇ ਨਾਲ ਵਾਅਦਾ ਕਰਦਾ ਪ੍ਰਮਾਤਮਾ ਨੇ ਤਾਕਤ ਦਿੱਤੀ ਸਰਕਾਰ ਸ਼ਰਮਣੀ ਕਾਲੀ ਦਲ ਦੀ ਬਣੀ ਦਾਸ ਨੂੰ ਤੁਸੀਂ ਇੱਥੋਂ ਨਮਾਇੰਦਾ ਚੁਣ ਕੇ ਭੇਜਿਆ ਜਿੰਨੇ ਤਸੀਲ ਚ ਅੱਜ ਕਰਪਸ਼ਨ ਹੋ ਰਹੀ ਹੈ ਤੇ ਬੰਦੇ ਫੜ ਕੇ ਜਾਂਦੇ ਆਵਾਮੀ ਪਾਰਟੀ ਦੇ ਸਾਨੂੰ ਇੱਕ ਇੱਕ ਦਾ ਪਤਾ ਉਹ ਵਾਪਸ ਸਾਰਿਆਂ ਦੀਆਂ ਜੇਬਾਂ ਚ ਪਾਵਾਂਗੇ ਜਿਹੜੇ ਲੋਕਾਂ ਨਾਲ ਅੱਜ ਠੱਗੀ ਹੋ ਰਹੀ ਹੈ ਤਸੀਲ ਦੇ ਵਿੱਚ ਉਹ ਤੁਹਾਡੇ ਨਾਲ ਮੈਂ ਵਾਅਦਾ ਕਰਦਾ ਪ੍ਰੈਸ ਦੇ ਸਾਹਮਣੇ ਨਾਲੇ ਪਤਾ ਲੱਗੂਗਾ ਪੈਸੇ ਕਿੱਥੇ ਜਾਂਦੇ ਆ ਕੌਣ ਲੈ ਕੇ ਜਾਂਦਾ ਇੱਕ ਇੱਕ ਆਦਮੀ ਦਾ ਸਾਨੂੰ ਪਤਾ ਤਨਾਲਾ ਸਾਹਿਬ ਜੇ ਸਰਕਾਰ ਦੇ ਅੱਜ ਨਸ਼ਿਆਂ ਦੀ ਜਿਹੜੀ ਮਹਿੰਮ ਚੱਲ ਰਹੀ ਹੈ ਕਿ ਯੁੱਧ ਜਿਹੜਾ ਨਸ਼ਿਆਂ ਦੇ ਵਿਰੁੱਧ ਛੇੜਿਆ ਹੋਇਆ ਹੈ ਜੇਕਰ ਪਿਛਲੇ ਦਿਨੀ ਨਸ਼ਿਆਂ ਸੰਬੰਧੀ ਗੱਲ ਕਰੀਏ ਤਾਂ ਇੱਥੋਂ ਮੋਗਾ ਜ਼ਿਲ੍ਹੇ ਦੇ ਸਮਾਜ ਸੇਵੀ ਨੇ ਮਿੰਦਰਪਾਲ ਲੂੰਬਾ ਜਿਹੜੇ ਨਸ਼ਿਆਂ ਵਿਰੁੱਧ ਵੱਡੀ ਮਹਿੰਮ ਜਿਨ੍ਹਾਂ ਨੇ ਛੇੜੀ ਹੋਈ ਸੀ ਤੇ ਉਹਨਾਂ ਤੇ ਹੀ ਜਿਹੜਾ ਇੱਕ ਇੱਕ ਤਾਂ ਉਹਨਾਂ ਤੇ ਬਲਾਤਕਾਰ ਦਾ ਮਾਮਲਾ ਦਰਜ ਹੋ ਜਾਂਦਾ ਹੈ ਤੇ ਇੱਕ ਉਹਨਾਂ ਤੇ ਹੀ ਨਸ਼ੇ ਵੇਚਣ ਦਾ ਜਿਹੜਾ ਮਾਮਲਾ ਦਰਜ ਹੋਦਾ ਹੋ ਜਾਂਦਾ ਹਾਲਾਂਕਿ ਉਹ ਹਜੇ ਅਦਾਲਤ ਦੇ ਵਿੱਚ ਜਿਹੜਾ ਮਾਮਲਾ ਹੈ ਦੂਜੇ ਪਾਸੇ ਜੇਕਰ ਨਸ਼ਿਆਂ ਦੀ ਗੱਲ ਕੀਤੀ ਜਾਵੇ ਤਾਂ ਉਸ ਦਿਨ ਮੌਕਾ ਦੇ ਵਿੱਚ ਉਹਨਾਂ ਦੇ ਹੱਕ ਦੇ ਵਿੱਚ ਇੱਕ ਵੱਡੀ ਰੈਲੀ ਕੀਤੀ ਜਾਂਦੀ ਹੈ ਤੇ ਉੱਥੇ ਜਿਹੜੇ ਜਿਹੜੇ ਸਮਾਜ ਸੇਵੀ ਨੇ ਲੱਖਾਂ ਸਦਾਨਾ ਵੀ ਉੱਥੇ ਪਹੁੰਚਦੇ ਨੇ ਲੱਖਾ ਸਿਧਾਣਾ ਵੱਲੋਂ ਜਿੱਥੇ ਮੋਗਾ ਦੀ ਵਿਧਾਇਕਾ ਨੂੰ ਜਿਹੜੀ ਏਸੀਆਂ ਵਾਲੀ ਬੀਬੀ ਕਹਿ ਕੇ ਘੇਰੇ ਗਏ ਉੱਥੇ ਬਾਘੇਪੁਰਾਣਾ ਦੇ ਵਿਧਾਇਕ ਨੂੰ ਵੀ ਨਸ਼ਿਆਂ ਦੇ ਵਿੱਚ ਗਲਤਾਨ ਹੋਣ ਦਾ ਉਹਨਾਂ ਨੇ ਦੋਸ਼ ਲਾਇਆ ਹਾਲਾਂਕਿ ਦੋਸ਼ ਸਿੱਧ ਨਹੀਂ ਹੋਈ ਸਾਨੂੰ ਨਹੀਂ ਪਤਾ ਉਹ ਦੋਸ਼ ਜਾਇਜ਼ ਹੈ ਕਿ ਨਜਾਇਜ਼ ਹੈ ਪਰ ਉਹਨਾਂ ਨੇ ਜਿਹੜੇ ਬਾਘਾਪੁਰਾਣਾ ਦੇ ਵਿਧਾਇਕ ਤੇ ਸਿੱਧੇ ਅਟੈਕ ਕਰਦਿਆਂ ਦੋਸ਼ ਲਾਏ ਕਿ ਬਾਘਾਪੁਰਾਣਾ ਦਾ ਵਿਧਾਇਕ ਹੈ ਜਿਹੜਾ ਉਹ ਨਸ਼ੇ ਵਕਵਾ ਰਿਹਾ ਖੁਦ ਉਹ ਕਹਿ ਰਿਹਾ ਕੀ ਕੋਈ ਜਮੈਂ ਐਮ ਐਮ ਐਲ ਏ ਵਰਗਾ ਤਾਂ ਨਹੀਂ ਕਿਉਂਕਿ ਮੈਂ ਨਿੱਜੀ ਕਿਸੇ ਤੇ ਅਟੈਕ ਕਰਾਂ ਪਰ ਲਖੇ ਸਿਧਾਣੇ ਨੇ ਜੋ ਕਿਹਾ ਕਿ ਐਮ ਐਲ ਏ ਦਾ ਪਰਿਵਾਰਕ ਮੈਂਬਰ ਨਸ਼ਿਆਂ ਦੇ ਵਿੱਚ ਕਿਰਿਆ ਹੁਣੇ ਦੋਸ਼ ਲਾਏ ਨੇ ਪਰ ਮੈਂ ਇਸ ਗੱਲ 'ਚ ਨਹੀਂ ਜਾਣਾ ਚਾਹੁੰਦਾ ਕਿਉਂਕਿ ਕਿਸੇ ਦਾ ਬੱਚਾ ਛੋਟੀ ਉਮਰ ਦੇ ਵਿੱਚ ਬੱਚਾ ਉਹਦੀ ਜ਼ਿੰਦਗੀ ਖਰਾਬ ਹੋਵੇ ਮੈਂ ਇਹਦੇ ਤੇ ਕੋਈ ਬੋਧਾ ਕਮੈਂਟ ਨਹੀਂ ਕਰਨਾ ਚਾਹੁੰਦਾ ਪਰ ਐਮਐਲਏ ਨੂੰ ਜਰੂਰ ਮੈਂ ਕਹੂੰਗਾ ਕਿ ਬੋਲਣ ਤੋਂ ਪਹਿਲਾਂ ਆਪਦੀ ਪੀੜੀ ਥੱਲੇ ਜਰੂਰ ਛੋਟਾ ਮਾਰ ਲਿਆ ਕਰੋ ਕਿਉਂਕਿ ਕਿਸੇ ਦੀ ਬੱਚੇ ਦੀ ਜ਼ਿੰਦਗੀ ਖਰਾਬ ਕਰਨੀ ਇਹ ਫਿਰ ਜੋ ਉਹ ਕਰ ਰਿਹਾ ਫਿਰ ਅਸੀਂ ਵੀ ਉਹੋ ਜਿਹਾ ਕੋਈ ਬਿਆਨ ਦੇਈਏ ਤਾਂ ਉਹ ਚੰਗੀ ਗੱਲ ਨਹੀਂ ਜੇ ਉਹ ਲੂੰਬਾ ਜੀ ਤੇ ਹੋਇਆ ਮੋਗੇ ਤਾਂ ਬਹੁਤ ਮਾੜਾ ਹੋਇਆ ਕਿਉਂਕਿ ਬਲਾਤਕਾਰ ਦਾ ਪਰਚਾ ਦੇਣਾ ਜਾਂ ਨਸ਼ੇ ਦਾ ਪਰਚਾ ਉਤਸਵ ਤੇ ਦੇ ਦੇਣਾ ਜਿਹੜਾ ਆਵਾਜ਼ ਬੁਲੰਦ ਕਰਦਾ ਇਹਦੂ ਮਾੜੀ ਗੱਲ ਨਹੀਂ ਹੋ ਸਕਦੀ ਕਿਉਂਕਿ ਸਾਰੇ ਸਮਾਜ ਸੇਵੀ ਉਹਦੀ ਪਿੱਛੇ ਖੜੇ ਹੋਏ ਤਾਂ ਉਹਦੇ ਵਿੱਚ ਜੇ ਇਹ ਗੱਲਾਂ ਨਹੀਂ ਤਾਂ ਬਹੁਤ ਮਾੜੀ ਗੱਲ ਐ ਇਹਨੂੰ ਮੰਨ ਪਾਗੀ ਗੱਲ ਨਹੀਂ ਹੋ ਸਕਦੀ ਬਿਜਲੀ ਦੇ ਮੁੱਦੇ ਤੇ ਲੈ ਕੇ ਜਿਹੜੇ ਪਿਛਲੇ ਕਈ ਦਿਨਾਂ ਤੋਂ ਜਿਹੜੇ ਦਿਨੇ ਪਤਲੇ ਘਟ ਮੰਨ ਲਿਆ ਜਾਇਜ਼ ਹੈ ਰਾਤਾਂ ਨੂੰ ਵੀ ਜਿਹੜੇ 2-2 ਵਜੇ ਤੱਕ ਲੋਕ ਐ ਜਿਹੜੇ ਉਹ ਬਿਜਲੀ ਤੋਂ ਬਿਨਾ ਝਟਕਦੇ ਦਿਖਾਈ ਦਿੰਦੇ ਆ ਧਰਨੇ ਮਜਾਰੇ ਜਿਹੜੇ ਗ੍ਰਿਡਾਂ ਤੇ ਜਾ ਕੇ ਲੱਗ ਰਹੇ ਆ ਐਸ ਡੀਓ ਨੂੰ ਘੇਰਨ ਦੀਆਂ ਹਲਕਾ ਵਧਾਇਕ ਕੱਲ ਜਿਹੜੇ ਹਲਕਾ ਵਧਾਇਕ ਦੇ ਘਰ ਵੀ ਜਿਹੜੇ ਇਧਰਲੇ ਕੱਠੀ ਭਾਈ ਸੁਖਾਨੰਦ ਚੀਤਾ ਮੋੜੋਂ ਬਾਅਦ ਇਹਨਾਂ ਪਿੰਡਾਂ ਦੇ ਲੋਕ ਆ ਜਿਹੜੇ ਵਧਾਇਕ ਦੇ ਘਰ ਵੀ ਗਏ ਸੀਗੇ ਤੇ ਉਹਨਾਂ ਦੇ ਜਿਹੜੀ ਰਾਤ ਦਾ 2:00 ਵਜੇ ਤੱਕ ਲਾਈਟ ਆ ਜਿਹੜੀ ਕੱਟ ਲੱਗਦੀ ਉਹਦੇ ਚ ਸਭ ਤੋਂ ਵੱਡੀ ਗੱਲ ਤਾਂ ਮੈਂ ਤੁਹਾਨੂੰ ਦੱਸਦਾ ਕਿ ਜੋ ਸਰਦਾਰ ਚੇਚੀ ਉਬਦਲ ਨੇ ਬਿਲੀ ਸਰਪਲਸ ਸੂਬਾ ਬਣਾਇਆ ਪੰਜਾਬ ਦਾ ਹਰ ਸਾਲ ਆ ਜਿਹੜਾ ਲੋਡ ਵਧਦਾ ਜਾਂਦਾ ਕਿਉਂਕਿ ਫੈਕਟਰੀਆਂ ਲੱਗਦੀਆਂ ਜਾਂ ਕੋਈ ਏਸੀ ਵਗੈਰਾ ਵਧਦੇ ਜਾਂਦੇ ਆ ਟੈਕਨੀਕ ਦੇ ਹਿਸਾਬ ਨਾਲ ਉਹੀ ਗ੍ਰੈਡ ਨੇ ਤੁਸੀਂ ਵੇਹਨੇ ਹੋ ਆਪਣੇ ਹਲਕੇ 'ਚ ਹੀ ਲੈ ਲਓ ਇੱਕ ਹਲਕੇ ਦੀ ਗੱਲ ਕਰ ਲਓ ਇੱਕ ਵੀ ਗ੍ਰੈਡ ਅੱਠਾਂ ਸਾਢੇ 8 ਸਾਲ ਹੋ ਗਏ ਅੱਜ ਸਪਾਂਸਰ ਕਾਂਗਰਸੀ ਸਰਕਾਰ ਨੇ ਸਾਢੇ 3 ਸਾਲ ਇਹਨਾਂ ਨੂੰ ਹੋ ਚੱਲੇ ਇੱਕ ਵੀ ਗ੍ਰੈਡ ਆਪਣੇ ਹਲਕੇ 'ਚ ਲੱਗਿਆ ਸਿੰਗਲ ਵੀ ਗ੍ਰੈਡ ਨਹੀਂ ਲੱਗਿਆ ਜਿਹੜੀ ਕਿ ਹਰ ਸਾਲ ਜਿਹੜੀ ਬਿਜਲੀ ਦੀ ਮੰਗ ਆ ਵੱਧਦੀ ਜਾਂਦੀ ਹੈ ਕਿਉਂਕਿ ਬਿਜਲੀ ਦੀ ਮੰਗ ਵਧਣ ਦੇ ਨਾਲ ਨਾ ਕੋਈ ਬਿਲੀ ਸਰਪਲੱਸ ਕਰ ਸਕੇ ਇੱਕ ਵੀ ਜੁੰਟ ਪੈਦਾ ਨਹੀਂ ਕਰ ਸਕਦੇ ਨਾ ਕਾਂਗਰਸੀ ਤੇ ਨਾ ਆਵਾਦ ਦੀ ਪਾਰਟੀ ਇਹਦਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਸਿਸਟਮ ਬੜਾ ਵਧੀਆ ਬਣਾਇਆ ਸੀ ਥਰਮਲ ਪਲੱਟ ਵੀ ਉਦੋਂ ਲੱਗੇ ਤੁਸੀਂ ਦੇਖਿਆ ਉਦੋਂ ਹੀ ਮੋਟਰਾਂ ਦੇ ਕਨੈਕਸ਼ਨ ਦਿੱਤੇ ਗਏ ਇੱਕ ਵੀ ਕਨੈਕਸ਼ਨ ਸਾਡੇ 8 ਸਾਲਾਂ 'ਚ ਨਹੀਂ ਕਿਸੇ ਨੂੰ ਮਿਲਿਆ ਤੇ ਇੱਕ ਵੀ ਗ੍ਰੈਡਰੀ ਲੱਗਿਆ ਇੱਕ ਵੀ ਮੈਂ ਸਮਝਦਾ ਕਿ ਛੋਟੇ ਤੋਂ ਛੋਟਾ ਕਿਸੇ ਗ੍ਰੈਡ ਦੇ ਵਿੱਚ ਟਰਾਂਸਫਰ ਨਹੀਂ ਇਹ ਲੈ ਕੇ ਆਏ ਤੇ ਸਿਰਫ ਜੇ ਕੋਈ ਬ੍ਰੇਕਰ ਲੱਗ ਜਾਂਦਾ ਉਹਦਾ ਉਹ ਘਟਨਾ ਕਰੀ ਜਾਂਦੇ ਆ ਜੇ ਕੋਈ ਆ ਤੁਸੀਂ ਦੇਖੋ ਕਿੰਨਾ ਟਰੋਲ ਬਣੀ ਇਹਨਾਂ ਦੀ ਗੱਲ ਜਿਹੜੀ ਵਾਸ਼ਰੂਮਾਂ ਦਾ ਸਿੱਖਿਆ ਕ੍ਰਾਂਤੀ ਦੀ ਇਹ ਗੱਲ ਕਰਦੇ ਆ ਤੇ ਵਾਸ਼ਰੂਮਾਂ ਦੇ ਉਤ ਘਟਨ ਕਰਦੇ ਫਿਰਦੇ ਕੀ ਵਾਸ਼ਰੂਮਾਂ ਦੇ ਉਤ ਘਟਨ ਕਰਦੀਆਂ ਹੁੰਦੀਆਂ ਸਰਕਾਰਾਂ ਸਰਕਾਰਾਂ ਦੇ ਉਤ ਘਟਨ ਕਰਦੀਆਂ ਨਵੇਂ ਸਕੂਲ ਅਪਗ੍ਰੇਡ ਕਰਕੇ ਸਰਕਾਰਾਂ ਦੇ ਉਤ ਘਟਨ ਕਰਦੀਆਂ ਐਮਐਲਏ ਦੇ ਉਤ ਘਟਨ ਕਰਦੇ ਆ ਮੰਤਰੀ ਦੇ ਉਤ ਘਟਨ ਕਰਦੇ ਆ ਸਕੂਲ ਅਪਗ੍ਰੇਡ ਕਰਕੇ ਬਿਲਡਿੰਗਾਂ ਨਵੀਆਂ ਬਣਾ ਕੇ ਇਹ ਪਖਾਨਿਆਂ ਦੀ ਵਾਸ਼ਰੂਮਾਂ ਦੀ ਰਿਪੇਅਰ ਕਰਕੇ ਉਹਨਾਂ ਦੇ ਉਦਘਾਟਨ ਕਰਦੇ ਫਿਰਦੇ ਆ ਜਾਂ ਆਪੀ ਸਿੰਘਾਂ ਸਰਕਾਰਾਂ ਨੇ ਕਮਰੇ ਬਣਾਏ ਕਮਰਿਆਂ ਦੀ ਮੁਰੰਮਤ ਕਰਕੇ ਉਦਘਾਟਨ ਕਰਦੇ ਆ ਕਿਉਂਕਿ ਕਿੱਥੇ ਕਹਿੰਦੇ ਹੁੰਦੇ ਸੀ ਮਾਨ ਸਾਹਿਬ ਇਹ ਕਹਿੰਦੇ ਹੁੰਦੇ ਸੀ ਮੁੱਖ ਮੰਤਰੀ ਸਾਹਿਬ ਕਿ ਮਿਸਤਰੀ ਜਿਹੜਾ ਰਾਜ ਮਿਸਤਰੀ ਆ ਉਹਦਾ ਨਾਮ ਪੱਥਰ ਤੇ ਲਿਖਿਆ ਜਾਊਗਾ ਕਿਸੇ ਐਮ ਐਲ ਏ ਮੰਤਰੀ ਦਾ ਨਹੀਂ ਨਾਮ ਲਿਖਿਆ ਜਾਊਗਾ ਅੱਜ ਕਿੱਥੇ ਗਏ ਨੇ ਰਾਜ ਮੰਤਰੀ ਵਿਚਾਰੇ ਰਾਜ ਮਿਸਤਰੀ ਕਿੱਥੇ ਗਏ ਨੇ ਕਿੱਥੇ ਗਏ ਨੇ ਛੋਟੇ ਆਪਣੇ ਕੰਮ ਕਰਨ ਵਾਲੇ ਮਜ਼ਦੂਰ ਜਿਨ੍ਹਾਂ ਦਾ ਨਾਮ ਲਿਖਣਾ ਸੀ ਅੱਜ ਝੂਠੇ ਪੱਥਰ ਲਾ ਕੇ ਵਾਵਾ ਖਟਣ ਦੀ ਕੋਸ਼ਿਸ਼ ਕਰ ਰਹੇ ਆ ਹਰ ਗੱਲ 'ਚ ਮੈਂ ਸਮਝਦਾ ਕਿ ਅੱਗੇ ਝੂਠ ਮਾਰ ਕੇ ਇਹਨਾਂ ਦਾ ਦਾਅ ਲਾ ਗਿਆ ਤੇ ਹੁਣ ਵੀ ਲੋਕਾਂ ਦਾ ਧਿਆਨ ਭਟਕਾ ਕੇ ਝੂਠ ਬੋਲ ਕੇ ਗੱਲਾਂ ਕਰਕੇ ਤੇ ਇਹ ਅੱਜ ਇਹ ਮੁੱਦੇ ਜਿਹੜੇ ਉਹ ਚੱਕ ਰਹੇ ਨੇ ਇਸ ਕਰਕੇ ਇਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ ਮੈਂ ਸਾਰਿਆਂ ਨੂੰ ਇੱਕ ਸਲਾਹ ਦੇਣੀ ਚਾਹਣਾ ਕਿ ਇਹਨਾਂ ਤੋਂ ਇਹ ਸਵਾਲ ਪੁੱਛਿਆ ਕਰੋ ਵੀ ਕੰਮ ਕੀ ਕੀਤੇ ਤੁਸੀਂ ਦੱਸ ਦਿਓ ਤੁਸੀਂ ਹਲਕੇ ਦੇ ਵਿੱਚ ਵੀ ਹਰ ਐਮਐਲਏ ਨੂੰ ਪੁੱਛੋ ਕਿ ਹਲਕੇ ਦੇ ਵਿੱਚ ਕਿਹੜੇ ਕਿਹੜੇ ਕੰਮ ਹੋਏ ਤੇ ਸਰਕਾਰ ਨੂੰ ਵੀ ਪੁੱਛੋ ਹਲਕੇ ਦੇ ਵਿੱਚ ਕਿਹੜੇ ਵੱਡੇ ਕੰਮ ਕੀਤੇ ਜਿਹਦਰ ਸਾਹਿਬ ਜਿਹੜੀ ਪ੍ਰੈਸ ਕਾਨਫਰੰਸ ਹੋਈ ਆ ਜਿਹੜਾ ਮੈਂ ਤੁਸੀਂ ਮਕਸਦ ਲੈ ਚਲੇ ਸੀ ਅੱਗ ਵਾਲਾ ਅਸੀਮੀ ਸਵਾਲ ਖੁੱਡੇ ਪੁੱਛਿਆ ਸੀ ਖੇਤੀਬਾੜੀ ਮੰਤਰੀ ਗਰਮੀਤ ਖੁੱਡੀਆਂ ਨੂੰ ਵੀ ਜਿਹੜਾ ਅੱਗ ਲੱਗ ਰਹੀ ਆ ਉਹਨਾਂ 'ਤੇ ਤੁਸੀਂ ਮੁਆਵਜ਼ਾ ਦੇਵੋਗੇ ਉਹਨਾਂ ਨੇ ਇੱਕੋ ਗੱਲ ਚ ਨਮੇੜਤਾ ਮੁਆਵਜ਼ਾ ਦੇਵਾਂਗੇ ਪਰ ਹਜੇ ਤੱਕ ਸਰਕਾਰ ਵੱਲੋਂ ਕੋਈ ਪਾਲਿਸੀ ਜਾਰੀ ਨਹੀਂ ਕੀਤੀ ਗਈ ਵੀ ਮੁਆਵਜ਼ਾ ਕਿਵੇਂ ਅਪਲਾਈ ਹੋਊਗਾ ਕਿੱਥੋਂ ਕਰੋਂਗੇ ਤੁਸੀਂ ਵੀ ਪ੍ਰੈਸ ਕਾਨਫਰੰਸ ਤੱਕ ਹੀ ਸੀਮਤ ਰੱਖੋਗੇ ਤਾਂ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਤੁਹਾਨੂੰ ਕਿ ਧਰਨਾ ਪ੍ਰਦਰਸ਼ਨ ਕਰਨਾ ਪਿਆ ਜਾਂ ਸਰਕਾਰ ਤੇ ਪ੍ਰੈਸ਼ਰ ਬਣਾਉਣਾ ਪਿਆ ਉਹ ਬਣਾਉਂਗੇ ਕਿਉਂਕਿ ਕਈ ਵਾਦੇ ਆ ਜਿਹੜੇ ਸਰਕਾਰ ਨੇ ਕੀਤੇ ਆ ਜਿਵੇਂ ਆਪਾਂ ਪਹਿਲਾਂ 1000-1000 ਰੁਪਏ ਬੀਬੀਆਂਾਂ ਵਾਲਾ ਹੀ ਕਰ ਲਗੇ ਜਾਂ ਸਮੇ ਤੁਸੀਂ ਪ੍ਰੋਟੈਸਟ ਕਰੋਗੇ ਕਿਤੇ ਬਿਲਕੁਲ ਨਹੀਂ ਪਾਰਟੀ ਪ੍ਰੋਗਰਾਮ ਲਿਖਿਆ ਜਾਊਗਾ ਜੀ ਪਾਰਟੀ ਪ੍ਰਧਾਨ ਸਰਦਾਰ ਸੁਖਬੀ ਸਿੰਘ ਜੀ ਬਾਦਲ ਸਾਹਿਬ ਜੀ ਜੋ ਨਾਮਯੁਕਤ ਹੋਏ ਨੇ ਹੁਣ ਦੁਬਾਰਾ ਪਾਰਟੀ ਦੇ ਪ੍ਰਧਾਨ ਬਣੇ ਨੇ 16 ਸਾਲ ਪਹਿਲਾਂ ਰਹੇ 16 ਸਾਲਾਂ ਤੋਂ ਬਾਅਦ ਹੁਣ ਦੁਬਾਰਾ ਫੇਰ ਉਹ ਪ੍ਰਧਾਨ ਬਣੇ ਨੇ ਉਹਨਾਂ ਦਾ ਇੱਕ ਵਿਜਨ ਹੈ ਪਰ ਸਰਕਾਰ ਚ ਹੋਣ ਤਾਂ ਵੀ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਸਹਾਇੀ ਹੋਣਾ ਲੋਕਾਂ ਨੂੰ ਸਹੂਲਤਾਂ ਦੇਣੀਆਂ ਡਵੈਲਪਮੈਂਟ ਕਰਨੀ ਅੱਜ ਵੀ ਉਸ ਗੱਲ ਦਾ ਵਿਜਨ ਹੈ ਉਹਨਾਂ ਚ ਕਿ ਲੋਕਾਂ ਨੂੰ ਕਿਵੇਂ ਅਸੀਂ ਰਾਤ ਦਵਾ ਸਕਦੇ ਆ ਇਹ ਸਰਕਾਰ ਤੋਂ ਪਿਛਲੀ ਸਰਕਾਰ ਦੇ ਖਿਲਾਫ ਵੀ ਉਹ ਲੜਦੇ ਰਹੇ ਅੱਜ ਵਾਲੀ ਸਰਕਾਰ ਦੇ ਖਿਲਾਫ ਵੀ ਜੇ ਬੋਲਦਾ ਤਾਂ ਸ਼੍ਰੋਮਣੀ ਅਕਾਲੀ ਦਲ ਬੋਲਦਾ ਜਿਹੜਾ ਵੀ ਪ੍ਰੋਪਰ ਪਾਰਟੀ ਪ੍ਰੋਗਰਾਮ ਲਿਖਿਆ ਜਾਊਗਾ ਲੋਕਾਂ ਦੇ ਨਾਲ ਰਹਿ ਮਸ਼ਵਰਾ ਕਰਕੇ ਉਹਦੇ ਤੇ ਪੂਰਾ ਪਹਿਰਾ ਦੇਵਾਂਗੇ ਜੇ ਸਾਨੂੰ ਧਰਨੇ ਮਜਾਰੇ ਕਰਨੇ ਪਏ ਧਰਨੇ ਮਜਾਰੇ ਕਰਾਂਗੇ ਕਿਉਂਕਿ ਇੱਕ ਵਾਰ ਸਾਡਾ ਫਰਜ਼ ਮੰਦਾ ਅਪੀਲ ਕਰਨ ਦਾ ਬੇਨਤੀ ਕਰਨ ਦਾ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਅੱਜ ਕਰ ਚੁੱਕੇ ਆ ਤੇ ਇਹਦੂਗਾ ਅਗਲੀ ਕਾਰਵਾਈ ਇਹ ਨਾ ਕਰਨਗੇ ਫਿਰ ਉਸ ਦੇ ਮੁਤਾਬਕ ਚੱਲਾਂਗੇ ਜੀ ਬਹੁਤ ਬਹੁਤ ਧੰਨਵਾਦ ਹੋ ਤਾਂ ਗੱਲ ਕਰਨ। ਸ਼੍ਰਮਣੀ ਕਾਲੀ ਦਲ ਦੇ ਹਲਕਾ ਚਾਰ ਤਿਰਸਿੰਘ ਮਾਲਾ ਦੇ ਬਲਵੜੀ ਪ੍ਰੈਸ ਕਾਨਫਰੰਸ ਕੀਤੀ ਗਈ ਜਿਸ ਦੇ ਵਿੱਚ ਉਹਨਾਂ ਨੇ ਵਿਧਾਇਕ ਅਮਰਤ ਪਾਲ ਸਾਖਦੇ ਉੱਤੇ ਸਿੱਧੇ ਸਿੱਧੇ ਜਿਹੜੇ ਨਿਸ਼ਾਨੇ ਤਾਂ ਜ਼ਰੂਰ ਲਗਾਏ ਆ ਪਰ ਉਸ ਤੋਂ ਬਾਅਦ ਉਹਨਾਂ ਨੇ ਜਿਹੜਾ ਇਹ ਵੀ ਗੱਲ ਕਹੀ ਆ ਵੀ ਜੇ ਕਿਤੇ ਅੱਗ ਲੱਗਣ ਨਾਲ ਜਿਹੜਾ ਨੁਕਸਾਨ ਹੋਇਆ ਜੇ ਉਹਨਾਂ ਨੂੰ ਮੁਆਵਜ਼ੇ ਨਹੀਂ ਮਿਲਦਾ ਤਾਂ ਪਾਰਟੀ ਪੱਧਰ ਦੇ ਉੱਤੇ ਵੱਡੇ ਤਰ੍ਹਾਂ ਦਾ ਪ੍ਰਦਰਸ਼ਨ ਪ੍ਰੋਟੈਸਟ ਹੋ ਸਕਦੇ ਆ। ਤੁਸੀਂ ਸਾਡੇ ਚੈਨਲ ਨੂੰ ਲਾਈਕ ਕਮੈਂਟ ਸ਼ੇਅਰ ਫੋਲੋ ਜ਼ਰੂਰ ਕਰੋ ਤਾਂ ਕਿ ਹਰ ਇੱਕ ਖਬਰ ਸਾਡੇ ਤੱਕ ਪਹੁੰਚਾਈ ਜਾ ਸਕੇ। ਕੈਮਰਾਮੈਨ ਸਕੰਦਰ ਦੇ ਨਾਲ ਮੈਂ ਜ